ਸਤਿ ਸ਼੍ਰੀ ਅਕਾਲ ਜੀ। ਵਰਲਡ ਕੈਂਸਰ ਕੇਅਰ ਪਹੁੰਚੀ ਆ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ। ਲਗਾਤਾਰ ਅਸੀਂ ਸੇਵਾ ਕਰ ਰਹੇ ਹਾਂ ਅਲੱਗ-ਅਲੱਗ ਇਲਾਕਿਆਂ 'ਚ ਜਾ ਕੇ, ਜਿੱਥੇ ਮੁਕੇਰੀਆਂ ਸਾਈਡ ਤੇ ਕੱਲ ਸੀਗੇ, ਅੱਜ ਅਸੀਂ ਜਿਹੜਾ ਡੇਰਾ ਸਾਈਡ ਵੱਲ ਪਹੁੰਚੇ ਹਾਂ। ਫਤਿਹਗੜ੍ਹ ਚੂੜੀਆਂ ਰੋਡ ਤੋਂ ਡੇਰਾ ਸਾਈਡ ਦੇ ਅਲੱਗ-ਅਲੱਗ ਡੇਰੇ ਬਾਬਾ ਨਾਨਕ ਤੱਕ ਜਾ ਕੇ ਆਏ ਹਾਂ, ਰਮਦਾਸ ਤੱਕ ਵੀ ਜਾ ਕੇ ਆਏ ਹਾਂ, ਘੋਨੇਵਾਲ ਪਿੰਡ ਹੈ, ਧਰਮਕੋਟ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਟੀਮਾਂ ਜਿਹੜੀਆਂ ਕੰਮ ਕਰ ਰਹੀਆਂ। ਪਰ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਮੌਲੇਵਾਲ ਪਿੰਡ ਹੈਗਾ, ਪਾਣੀ ਦਾ ਪੂਰਾ ਜ਼ੋਰ ਹੈ, ਪੂਰਾ ਦੂਰ ਦੂਰ ਤੱਕ ਤੁਸੀਂ ਦੇਖੋ ਹਰ ਪਾਸੇ ਪਾਣੀ ਪਾਣੀ ਹੈ ਔਰ ਬਹੁਤ ਲੋੜ ਵੀ ਹੈਗੀ ਹੈ। ਲਗਭਗ ਮੇਰੇ ਹਿਸਾਬ ਨਾਲ ਸਾਰੇ ਪਿੰਡ ਡੁੱਬੇ ਨੇ ਇੱਥੇ, ਜਿੰਨੇ ਵੀ ਇਹ ਤਹਿਸੀਲ ਦੇ ਪਿੰਡ ਸੀਗੇ ਸਾਰੇ ਡੁੱਬੇ ਨੇ। ਬੜੇ ਵੱਡੇ ਪੱਧਰ ਤੇ ਸੇਵਾਵਾਂ ਜਿਹੜੀਆਂ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ, ਜਿੱਥੇ ਲੋਕਾਂ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਨਾਲ ਦੀ ਨਾਲ ਪਿੰਡ ਵਾਸੀਆਂ ਵੱਲੋਂ ਵੀ ਖੁੱਲਾ ਜਿਹੜਾ ਹੈ ਉਹਨਾਂ ਦਾ welcome ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਜਿਹੜੀਆਂ ਲਗਾਤਾਰ ਜਾ ਰਹੀਆਂ ਨੇ, ਰਾਸ਼ਨ ਦੀਆਂ ਟਰਾਲੀਆਂ ਜਾ ਰਹੀਆਂ ਨੇ ਲਗਾਤਾਰ। ਔਰ ਇਹ ਜਿਹੜਾ ਇੱਕ ਸੰਦੇਸ਼ ਦਿੱਤਾ ਹੈ ਕਿ ਪੰਜਾਬੀਅਤ ਅੱਜ ਵੀ ਜਿੰਦਾ ਹੈਗੀ ਹੈ ਔਰ ਸਦਾ ਜਿੰਦਾ ਰਹਿਣੀ ਹੈ। ਜਿੱਥੇ ਲੰਗਰ ਲੱਗ ਰਹੇ ਨੇ ਪੈਰਲਲ, ਉੱਥੇ ਕੁਲਵੰਤ ਸਿੰਘ ਧਾਰੀਵਾਲ ਜੀ ਦਾ ਜਿਹੜਾ ਦਵਾਈਆਂ ਦਾ ਲੰਗਰ ਹੈ, ਉਹ ਨਾਲ ਦੀ ਨਾਲ ਟੀਮਾਂ ਜਿਹੜੀਆਂ ਪਹੁੰਚ ਰਹੀਆਂ। ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਿੰਡ ਤੱਕ ਪਹੁੰਚਿਆ ਜਾਵੇ, ਕਿਉਂਕਿ ਜਿੱਥੋਂ ਤੱਕ ਸਾਡੀਆਂ ਐਂਬੂਲੈਂਸ ਪਹੁੰਚ ਸਕਦੀਆਂ ਨੇ, ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਜ਼ਿਆਦਾ ਦੂਰ ਤੱਕ, ਡੀਪ ਤੱਕ ਜਾਣਾ ਸਾਡੇ ਲਈ ਔਖਾ ਹੁੰਦਾ ਹੈ, ਟਰਾਲੀਆਂ ਟਰੈਕਟਰਾਂ ਦਾ ਸਹਾਰਾ ਲੈ ਕੇ ਵੀ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਦਵਾਈ ਪੱਖੋਂ ਜਿਹੜੀ ਹੈ ਉਹ ਵਰਲਡ ਕੈਂਸਰ ਕੇਅਰ ਕਦੀ ਵੀ ਜਿਹੜੀ ਹੈ ਉਹ ਪਿੱਛੇ ਨਹੀਂ ਹਟਦੀ। ਲਗਾਤਾਰ ਟੀਮਾਂ ਸਾਡੀ। ਸਤਿ ਸ਼੍ਰੀ ਅਕਾਲ ਜੀ। ਵਰਲਡ ਕੈਂਸਰ ਕੇਅਰ ਪਹੁੰਚੀ ਆ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ। ਲਗਾਤਾਰ ਅਸੀਂ ਸੇਵਾ ਕਰ ਰਹੇ ਹਾਂ ਅਲੱਗ-ਅਲੱਗ ਇਲਾਕਿਆਂ 'ਚ ਜਾ ਕੇ, ਜਿੱਥੇ ਮੁਕੇਰੀਆਂ ਸਾਈਡ ਤੇ ਕੱਲ ਸੀਗੇ, ਅੱਜ ਅਸੀਂ ਜਿਹੜਾ ਡੇਰਾ ਸਾਈਡ ਵੱਲ ਪਹੁੰਚੇ ਹਾਂ। ਫਤਿਹਗੜ੍ਹ ਚੂੜੀਆਂ ਰੋਡ ਤੋਂ ਡੇਰਾ ਸਾਈਡ ਦੇ ਅਲੱਗ-ਅਲੱਗ ਡੇਰੇ ਬਾਬਾ ਨਾਨਕ ਤੱਕ ਜਾ ਕੇ ਆਏ ਹਾਂ, ਰਮਦਾਸ ਤੱਕ ਵੀ ਜਾ ਕੇ ਆਏ ਹਾਂ, ਘੋਨੇਵਾਲ ਪਿੰਡ ਹੈ, ਧਰਮਕੋਟ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਟੀਮਾਂ ਜਿਹੜੀਆਂ ਕੰਮ ਕਰ ਰਹੀਆਂ। ਪਰ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਮੌਲੇਵਾਲ ਪਿੰਡ ਹੈਗਾ, ਪਾਣੀ ਦਾ ਪੂਰਾ ਜ਼ੋਰ ਹੈ, ਪੂਰਾ ਦੂਰ ਦੂਰ ਤੱਕ ਤੁਸੀਂ ਦੇਖੋ ਹਰ ਪਾਸੇ ਪਾਣੀ ਪਾਣੀ ਹੈ ਔਰ ਬਹੁਤ ਲੋੜ ਵੀ ਹੈਗੀ ਹੈ। ਲਗਭਗ ਮੇਰੇ ਹਿਸਾਬ ਨਾਲ ਸਾਰੇ ਪਿੰਡ ਡੁੱਬੇ ਨੇ ਇੱਥੇ, ਜਿੰਨੇ ਵੀ ਇਹ ਤਹਿਸੀਲ ਦੇ ਪਿੰਡ ਸੀਗੇ ਸਾਰੇ ਡੁੱਬੇ ਨੇ। ਬੜੇ ਵੱਡੇ ਪੱਧਰ ਤੇ ਸੇਵਾਵਾਂ ਜਿਹੜੀਆਂ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ, ਜਿੱਥੇ ਲੋਕਾਂ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਨਾਲ ਦੀ ਨਾਲ ਪਿੰਡ ਵਾਸੀਆਂ ਵੱਲੋਂ ਵੀ ਖੁੱਲਾ ਜਿਹੜਾ ਹੈ ਉਹਨਾਂ ਦਾ welcome ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਜਿਹੜੀਆਂ ਲਗਾਤਾਰ ਜਾ ਰਹੀਆਂ ਨੇ, ਰਾਸ਼ਨ ਦੀਆਂ ਟਰਾਲੀਆਂ ਜਾ ਰਹੀਆਂ ਨੇ ਲਗਾਤਾਰ। ਔਰ ਇਹ ਜਿਹੜਾ ਇੱਕ ਸੰਦੇਸ਼ ਦਿੱਤਾ ਹੈ ਕਿ ਪੰਜਾਬੀਅਤ ਅੱਜ ਵੀ ਜਿੰਦਾ ਹੈਗੀ ਹੈ ਔਰ ਸਦਾ ਜਿੰਦਾ ਰਹਿਣੀ ਹੈ। ਜਿੱਥੇ ਲੰਗਰ ਲੱਗ ਰਹੇ ਨੇ ਪੈਰਲਲ, ਉੱਥੇ ਕੁਲਵੰਤ ਸਿੰਘ ਧਾਰੀਵਾਲ ਜੀ ਦਾ ਜਿਹੜਾ ਦਵਾਈਆਂ ਦਾ ਲੰਗਰ ਹੈ, ਉਹ ਨਾਲ ਦੀ ਨਾਲ ਟੀਮਾਂ ਜਿਹੜੀਆਂ ਪਹੁੰਚ ਰਹੀਆਂ। ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਿੰਡ ਤੱਕ ਪਹੁੰਚਿਆ ਜਾਵੇ, ਕਿਉਂਕਿ ਜਿੱਥੋਂ ਤੱਕ ਸਾਡੀਆਂ ਐਂਬੂਲੈਂਸ ਪਹੁੰਚ ਸਕਦੀਆਂ ਨੇ, ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਜ਼ਿਆਦਾ ਦੂਰ ਤੱਕ, ਡੀਪ ਤੱਕ ਜਾਣਾ ਸਾਡੇ ਲਈ ਔਖਾ ਹੁੰਦਾ ਹੈ, ਟਰਾਲੀਆਂ ਟਰੈਕਟਰਾਂ ਦਾ ਸਹਾਰਾ ਲੈ ਕੇ ਵੀ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਦਵਾਈ ਪੱਖੋਂ ਜਿਹੜੀ ਹੈ ਉਹ ਵਰਲਡ ਕੈਂਸਰ ਕੇਅਰ ਕਦੀ ਵੀ ਜਿਹੜੀ ਹੈ ਉਹ ਪਿੱਛੇ ਨਹੀਂ ਹਟਦੀ। ਲਗਾਤਾਰ ਟੀਮਾਂ ਸਾਡੀ।
ਸਤਿ ਸ਼੍ਰੀ ਅਕਾਲ ਜੀ। ਵਰਲਡ ਕੈਂਸਰ ਕੇਅਰ ਪਹੁੰਚੀ ਆ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ। ਲਗਾਤਾਰ ਅਸੀਂ ਸੇਵਾ ਕਰ ਰਹੇ ਹਾਂ ਅਲੱਗ-ਅਲੱਗ ਇਲਾਕਿਆਂ 'ਚ ਜਾ ਕੇ, ਜਿੱਥੇ ਮੁਕੇਰੀਆਂ ਸਾਈਡ ਤੇ ਕੱਲ ਸੀਗੇ, ਅੱਜ ਅਸੀਂ ਜਿਹੜਾ ਡੇਰਾ ਸਾਈਡ ਵੱਲ ਪਹੁੰਚੇ ਹਾਂ। ਫਤਿਹਗੜ੍ਹ ਚੂੜੀਆਂ ਰੋਡ ਤੋਂ ਡੇਰਾ ਸਾਈਡ ਦੇ ਅਲੱਗ-ਅਲੱਗ ਡੇਰੇ ਬਾਬਾ ਨਾਨਕ ਤੱਕ ਜਾ ਕੇ ਆਏ ਹਾਂ, ਰਮਦਾਸ ਤੱਕ ਵੀ ਜਾ ਕੇ ਆਏ ਹਾਂ, ਘੋਨੇਵਾਲ ਪਿੰਡ ਹੈ, ਧਰਮਕੋਟ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਟੀਮਾਂ ਜਿਹੜੀਆਂ ਕੰਮ ਕਰ ਰਹੀਆਂ। ਪਰ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਮੌਲੇਵਾਲ ਪਿੰਡ ਹੈਗਾ, ਪਾਣੀ ਦਾ ਪੂਰਾ ਜ਼ੋਰ ਹੈ, ਪੂਰਾ ਦੂਰ ਦੂਰ ਤੱਕ ਤੁਸੀਂ ਦੇਖੋ ਹਰ ਪਾਸੇ ਪਾਣੀ ਪਾਣੀ ਹੈ ਔਰ ਬਹੁਤ ਲੋੜ ਵੀ ਹੈਗੀ ਹੈ। ਲਗਭਗ ਮੇਰੇ ਹਿਸਾਬ ਨਾਲ ਸਾਰੇ ਪਿੰਡ ਡੁੱਬੇ ਨੇ ਇੱਥੇ, ਜਿੰਨੇ ਵੀ ਇਹ ਤਹਿਸੀਲ ਦੇ ਪਿੰਡ ਸੀਗੇ ਸਾਰੇ ਡੁੱਬੇ ਨੇ। ਬੜੇ ਵੱਡੇ ਪੱਧਰ ਤੇ ਸੇਵਾਵਾਂ ਜਿਹੜੀਆਂ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ, ਜਿੱਥੇ ਲੋਕਾਂ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਨਾਲ ਦੀ ਨਾਲ ਪਿੰਡ ਵਾਸੀਆਂ ਵੱਲੋਂ ਵੀ ਖੁੱਲਾ ਜਿਹੜਾ ਹੈ ਉਹਨਾਂ ਦਾ welcome ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਜਿਹੜੀਆਂ ਲਗਾਤਾਰ ਜਾ ਰਹੀਆਂ ਨੇ, ਰਾਸ਼ਨ ਦੀਆਂ ਟਰਾਲੀਆਂ ਜਾ ਰਹੀਆਂ ਨੇ ਲਗਾਤਾਰ। ਔਰ ਇਹ ਜਿਹੜਾ ਇੱਕ ਸੰਦੇਸ਼ ਦਿੱਤਾ ਹੈ ਕਿ ਪੰਜਾਬੀਅਤ ਅੱਜ ਵੀ ਜਿੰਦਾ ਹੈਗੀ ਹੈ ਔਰ ਸਦਾ ਜਿੰਦਾ ਰਹਿਣੀ ਹੈ। ਜਿੱਥੇ ਲੰਗਰ ਲੱਗ ਰਹੇ ਨੇ ਪੈਰਲਲ, ਉੱਥੇ ਕੁਲਵੰਤ ਸਿੰਘ ਧਾਰੀਵਾਲ ਜੀ ਦਾ ਜਿਹੜਾ ਦਵਾਈਆਂ ਦਾ ਲੰਗਰ ਹੈ, ਉਹ ਨਾਲ ਦੀ ਨਾਲ ਟੀਮਾਂ ਜਿਹੜੀਆਂ ਪਹੁੰਚ ਰਹੀਆਂ। ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਿੰਡ ਤੱਕ ਪਹੁੰਚਿਆ ਜਾਵੇ, ਕਿਉਂਕਿ ਜਿੱਥੋਂ ਤੱਕ ਸਾਡੀਆਂ ਐਂਬੂਲੈਂਸ ਪਹੁੰਚ ਸਕਦੀਆਂ ਨੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਜ਼ਿਆਦਾ ਦੂਰ ਤੱਕ, ਡੀਪ ਤੱਕ ਜਾਣਾ ਸਾਡੇ ਲਈ ਔਖਾ ਹੁੰਦਾ ਹੈ, ਟਰਾਲੀਆਂ ਟਰੈਕਟਰਾਂ ਦਾ ਸਹਾਰਾ ਲੈ ਕੇ ਵੀ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਦਵਾਈ ਪੱਖੋਂ ਜਿਹੜੀ ਹੈ ਉਹ ਵਰਲਡ ਕੈਂਸਰ ਕੇਅਰ ਕਦੀ ਵੀ ਜਿਹੜੀ ਹੈ ਉਹ ਪਿੱਛੇ ਨਹੀਂ ਹਟਦੀ। ਲਗਾਤਾਰ ਟੀਮਾਂ ਸਾਡੀ।